ਅਕਸਰ ਹੀ ਆਪਾਂ ਜੇ ਅਖਬਾਰ ਪੜ੍ਹੀਏ ਸਵੇਰ ਦੀ ਜਾਂ ਸੜਕ ਦੇ ਉੱਤੇ ਚੱਲਦੇ ਹੋਈਏ ਜਾਂ ਕਿਸੇ ਵੀ ਪਬਲਿਕ ਪਲੇਸ ਤੇ ਚਲੇ ਜਾਈਏ ਤਾਂ ਪੰਜਾਬ ਸਰਕਾਰ ਦੇ ਵੱਡੇ ਵੱਡੇ ਹੋਰਡਿੰਗਸ, ਮੁੱਖ ਮੰਤਰੀ ਪੰਜਾਬ ਵੱਲੋਂ ਕੀ ਕੀ ਕੀਤਾ ਜਾ ਰਿਹਾ ਜਾਂ ਕੀ ਦਾਅਵੇ ਨੇ ਉਹਨਾਂ ਦੇ, ਚਾਹੇ ਉਹ ਨੌਕਰੀਆਂ ਦੇਣ ਦੇ ਦਾਅਵੇ ਹੋਣ ਜਾਂ ਮੁਫਤ ਬਿਜਲੀ ਦੇ ਦਾਅਵੇ ਹੋਣ ਜਾਂ ਹੋਰ ਕਈ ਦਾਅਵੇ ਅਕਸਰ ਹੀ ਦੇਖਣ ਨੂੰ ਮਿਲਦੇ ਨੇ। ਉਹ ਹੋਰਡਿੰਗਸ ਜਾਂ ਇਸ਼ਤਿਹਾਰਬਾਜ਼ੀ ਇਹ ਕਿੰਨੀ ਕੁ ਜਾਇਜ਼ ਹੈ? ਕਿਉਂਕਿ ਜਦੋਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਜੇ ਭਗਵੰਤ ਮਾਨ ਦੀ ਗੱਲ ਕਰੀਏ ਤੇ ਵੀਆਈਪੀ ਕਲਚਰ ਔਰ ਇਹ ਹੋਰਡਿੰਗਸ ਦੀਆਂ ਨੂੰ ਲੈ ਕੇ ਉਹ ਦੂਸਰੀਆਂ ਰਾਜਨੀਤਿਕ ਪਾਰਟੀਆਂ ਨੂੰ ਤੰਜ ਕੱਸਦੇ ਰਹੇ, ਲੇਕਿਨ ਅੱਜ ਸ਼ਾਇਦ ਕੋਈ ਵੀ ਐਸਾ ਕੋਨਾ ਨਾ ਹੋਵੇ ਜਿੱਥੇ ਪੰਜਾਬ ਸਰਕਾਰ ਦੇ ਵੱਡੇ ਵੱਡੇ ਇਸ਼ਤਿਹਾਰ ਦੇਖਦੇ ਨੇ। ਅੱਜ ਲੋਕ ਰਾਏ ਇਸੇ ਤੇ ਕਿ ਇਹ ਹੋਰਡਿੰਗਸ ਨੂੰ ਜਾਂ ਇਹ ਵੱਡੇ ਵੱਡੇ ਇਸ਼ਤਿਹਾਰ, ਚਾਹੇ ਉਹ ਅਖਬਾਰਾਂ 'ਚ ਹੈ ਜਾਂ ਕਿਸੇ ਪਬਲਿਕ ਪਲੇਸਾਂ ਤੇ ਹੈ, ਚਾਹੇ ਕਿ ਏਅਰਪੋਰਟਸ ਤੱਕ ਵੀ ਦੇਖਣ ਨੂੰ ਮਿਲਦੇ ਨੇ, ਤਾਂ ਉਹ ਸਾਈਟਾਂ ਦੇ ਉੱਤੇ ਲੱਗ ਰਹੇ ਨੇ ਇਸ਼ਤਿਹਾਰ, ਉਹ ਕਿੰਨੇ ਕੁ ਜਾਇਜ਼ ਨੇ ਔਰ ਜੋ ਦਾਅਵੇ ਕੀਤੇ ਜਾਂਦੇ ਨੇ ਉਹ ਕਿੰਨੇ ਕੁ ਜਾਇਜ਼ ਨੇ? ਆਪਾਂ ਗੱਲ ਕਰਦੇ ਹਾਂ ਲੋਕ ਰਾਏ, ਲੋਕਾਂ ਦੀ ਰਾਏ। ਭਾਜੀ, ਕਿੰਨਾ ਕੁ ਸਮਝਦੇ ਹੋ ਕਿ ਇਹ ਇਸ਼ਤਿਹਾਰ ਵੱਡੇ ਵੱਡੇ ਦੇਖਦੇ ਆ ਆਪਾਂ ਸੜਕਾਂ ਦੇ ਉੱਤੇ, ਹੋਰਡਿੰਗਸ ਦੇਖਦੇ ਆ, ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਆ, ਆਪਣੇ ਕੰਮਾਂ ਦੀ ਗੱਲ ਕੀਤੀ ਜਾਂਦੀ, ਕਿੰਨਾ ਕੁ ਜਾਇਜ਼?
ਇਸ਼ਤਿਹਾਰਬਾਜ਼ੀ ਜਿਹੜੀ ਆ, ਇਹ ਸਾਰੀ ਤੁਹਾਡੇ ਸਾਡੇ ਪੈਸਿਆਂ ਦੀ ਲੱਗਦੀ ਆ। ਕੋਈ ਐਮਐਲਏ ਆਪਣੇ ਘਰ ਚੋਂ ਪੈਸਾ ਲੈ ਕੇ ਇਸ਼ਤਿਹਾਰ ਨਹੀਂ, ਐਮਐਲਏ ਕੋਲ ਤੇ ਆ ਜਾਂਦਾ ਆ, ਬੋਲੀ ਮੇਰੇ 10 ਇਸ਼ਤਿਹਾਰ ਵਾਲਾ ਬੋਰਡ ਇੱਥੇ ਲਵਾ ਦਿਓ, ਆ ਪੰਜ ਇੱਧਰ ਲਵਾ ਦਿਓ, ਆ 15 ਉਧਰ। ਦੁਕਾਨਦਾਰ ਨੂੰ ਤਾਂ ਮਾਰਨ ਤੇ ਤੁਰੇ ਹੋਏ ਆ। ਹਰ ਪਬਲਿਕ ਜਿਹੜਾ ਵੀ ਬੰਦਾ ਕੰਮ ਕਰਨ ਵਾਲਾ ਵਾ, ਐਮਐਲਏ ਆਪਣੇ ਕੋਲ ਕੋਈ ਖਰਚਾ ਨਹੀਂ ਕਰਦਾ।
ਉਹ ਤੇ ਹੋ ਗਏ ਹੋਰਡਿੰਗਸ ਉਹ ਜਿਹੜੇ ਲੋਕਲ ਲੈਵਲ ਤੇ ਲੱਗਦੇ ਆ, ਜਿਹੜੇ ਸਰਕਾਰ ਦੇ ਸੀਐਮ ਭਗਵੰਤ ਮਾਨ ਦੇ ਦਾਅਵਿਆਂ ਵਾਲੇ ਹੋਰਡਿੰਗਸ ਉਹ ਸਰਕਾਰੀ ਪੈਸੇ ਨਾਲ ਲੱਗ ਰਹੇ ਆ, ਉਹਨੂੰ ਵੀ ਕਿੱਦਾਂ ਸਮਝਦੇ?
ਉਹ ਵੀ ਸਰਕਾਰੀ ਲੱਗਦੇ ਆ ਜੀ। ਐਮਐਲਏ ਵੀ ਭਾਈ ਸਰਕਾਰ ਜਿਹੜੇ ਐਮਐਲਏ ਵੀ ਬਿੱਲ ਜਿਹੜਾ ਬਣਾਉਂਦੇ ਆ, ਪਾ ਦਿਓ ਜੀ ਬਿੱਲ ਸੀ। ਕੋਈ ਆਪਣੇ ਕੋਲ ਬੋਲ ਦੇ ਤੇ ਮੈਨੂੰ ਪੰਜਾਬ ਛੱਡ ਹਿੰਦੁਸਤਾਨ ਦਾ ਕੋਈ ਦੱਸ ਦਿਓ, ਮੈਂਬਰ ਪਾਰਲੀਮੈਂਟ, ਐਮਐਲਏ, ਕੋਈ ਜਿੱਥੋਂ ਤੱਕ ਸਰਪੰਚ, ਕੋਈ ਹੋਰਡਿੰਗ ਆਪਣੇ ਕੋਲੋਂ ਨਹੀਂ ਲਾਉਂਦਾ। ਸਾਰੇ ਹੋਰਡਿੰਗ ਜਿਹੜੇ ਸਰਕਾਰਾਂ ਦੇ ਜਿਹੜੇ ਆ, ਸਾਡੇ ਵਿਆਹਾਂ ਦੇ ਲੱਗਦੇ ਆ।
ਬਿਲਕੁਲ, ਲੋਕਾਂ ਦੇ ਪੈਸੇ ਦੇ ਸੈਸ। ਭਾਜੀ, ਕਿੱਦਾਂ ਸਮਝਦੇ ਹੋ? ਕਿਉਂਕਿ ਹੋਰਡਿੰਗਸ ਦੇ ਦਾਅਵੇ ਵੀ ਇਹੀ ਕੀਤੇ ਜਾਂਦੇ ਨੇ ਜਿਹੜੇ ਕੰਮ ਕੀਤੇ ਜਾ ਰਹੇ ਨੇ, ਤੇ ਫਿਰ ਹੋਰਡਿੰਗਸ ਲਾਉਣ ਦੀ ਕੀ ਲੋੜ ਹੈ?
ਸਰ, ਮੈਂ ਸਭ ਤੋਂ ਪਹਿਲਾਂ ਐਪਰੀਸ਼ੀਏਟ ਕਰਾਂਗਾ ਤੁਹਾਨੂੰ, ਕਿਉਂਕਿ ਤੁਸੀਂ ਇਹ ਮੁੱਦਾ ਤੇ ਚੁੱਕਿਆ। ਅਸੀਂ ਲੋਕ ਤੇ ਇਹ ਚੀਜ਼ਾਂ ਨੂੰ ਵੇਖਦੇ ਪਏ ਆ ਕਿ ਸਰਕਾਰੀ ਖਜ਼ਾਨੇ ਤੋਂ ਸਾਰੀ ਐਡ ਆਪਣੀ ਕਰਨ ਡਏ ਨੇ। ਅਸੀਂ ਪੈਸੇ ਦੇ ਰਹੇ ਆ, ਸਾਨੂੰ ਹੁੰਦਾ ਕਿ ਲੈ ਵੀ ਟੈਕਸ ਦੇਣਾ, ਕਿਸ ਤਰ੍ਹਾਂ ਦੇਣਾ।
ਅੱਜ ਥੱਲੇ ਆ।
ਅਸੀਂ ਹਰ ਚੀਜ਼ ਨੂੰ ਸੋਚਦੇ ਪਏ ਆ। ਵੇਖੋ, ਮੇਰੀ ਇੱਕ ਦੁਕਾਨ ਆ, ਉੱਤੇ ਇੰਨਾ ਟੈਕਸ ਲੱਗਦਾ ਪਿਆ, ਉਹਨੂੰ ਕਿੱਥੇ ਖਰਚਾ ਕੀਤਾ ਜਾ ਰਿਹਾ? ਇਸ਼ਤਿਹਾਰਾਂ ਤੇ। ਸਾਡੀ ਪੰਜਾਬ ਸਰਕਾਰ ਆ, ਉਹਨਾਂ ਦਾ ਹੁਣ ਕੱਲ ਸੀਐਮ ਸਾਹਿਬ ਇੱਥੇ ਆਏ ਦੇ ਕਿ ਇੰਨਾ ਹੋਰਡਿੰਗ ਲੱਗਾ, ਉਹ ਵੀ 90% ਹੋਰਡਿੰਗ ਜਿਹੜਾ ਸਰਕਾਰ ਵੱਲੋਂ ਲੱਗਾ ਹੋਏਗਾ, ਉਹ ਪੈਸਾ ਕਿਹਦਾ? ਸਾਡੇ ਲੋਕਾਂ ਦਾ। ਅਗਰ ਉਹ ਦੇਖਿਆ ਜਾਵੇ ਕਿ ਜਿਹੜਾ ਹੋਰਡਿੰਗ ਤੇ ਪੈਸਾ ਲੱਗਾ ਵਾ, ਅਗਰ ਉਹ ਕਿਸੇ ਨੂੰ ਕਿਸੇ ਚੀਜ਼ ਦੇ ਵਿੱਚ ਦੇ ਦਿੱਤਾ ਜਾਵੇ ਤੇ ਜ਼ਿਆਦਾ ਮਦਦਗਾਰ ਹੋਏਗਾ ਕਿਸੇ ਨੂੰ, ਬੱਚਿਆਂ ਨੂੰ। ਹੁਣ ਵੇਖੋ ਨਾ, 90% ਜਿਹੜੇ ਪਬਲਿਕ ਦੇ ਬੱਚੇ ਜਿਹੜੇ ਆ, ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਆ, ਤੇ 95% ਜਿਹੜੇ ਟੀਚਰ ਨੇ ਨਾ, ਉਹ ਟੌਪ ਕਰੀਮ ਟੀਚਰ ਸਰਕਾਰੀ ਸਕੂਲਾਂ ਦੇ ਵਿੱਚ ਲੱਗੇ ਨੇ।
ਅਗਰ ਇੱਕ ਸ਼ਹਿਰ ਦੇ ਵਿੱਚ ਇੱਕ ਸਕੂਲ ਇਹੋ ਜਿਹਾ ਬਣਾ ਦਿੱਤਾ ਜਾਵੇ ਜਿਹਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਉੱਥੇ ਪੜ੍ਹਨ, ਹਾਂ ਭਾਵੇਂ ਦੂਜਿਆਂ ਦੇ ਪੜ੍ਹਨ, ਪਰ ਇੱਕ ਰੂਲ ਬਣੇ ਕਿ ਜਿੰਨੇ ਸਰਕਾਰ ਦੇ ਨਾਲ ਕੰਮ ਕਰਨਾ, ਚਾਹੇ ਸਰਕਾਰ ਨਾਲ ਟੈਂਡਰ ਲੈਣੇ ਹੈ, ਚਾਹੇ ਸਰਕਾਰ ਤੋਂ ਤਨਖਾਹ ਲੈਣੀ ਹੈ, ਚਾਹੇ ਸਰਕਾਰ ਦੇ ਵਿੱਚ ਆਪ ਐਮਐਲਏ ਹੈ ਜਾਂ ਐਮਸੀ ਹੈ ਜਾਂ ਕੋਈ ਵੀ ਹੈ, ਉਹਦਾ ਬੱਚਾ ਪੜ੍ਹੇਗਾ ਤਾਂ ਸਰਕਾਰੀ ਸਕੂਲ 'ਚ ਪੜ੍ਹੇਗਾ।
ਮਤਲਬ ਓਵਰਆਲ ਦੀ ਗੱਲ ਕਿ ਕੰਮ ਹੋਵੇ, ਇਸ਼ਤਿਹਾਰਬਾਜ਼ੀ ਤੁਸੀਂ ਸਮਝਦੇ ਹੋ ਕਿ ਕਰਨ ਦੀ ਲੋੜ ਨਹੀਂ ਪਊਗੀ?
ਸਰ ਦੇਖੋ, ਅਗਰ ਇਹੋ ਹੀ ਪੈਸਾ ਤੁਸੀਂ ਵੇਖੋ, ਹੁਣ ਆਪਾਂ ਇੱਥੇ ਗੱਲ ਕਰੀਏ, ਏਡੇ ਏਡੇ ਵੱਡੇ ਸਕੂਲ ਬਣੇ ਆ, ਕਿੰਨਾ ਕੁ ਪੈਸਾ ਉਹਨਾਂ ਕੋਲ ਲੋਕਾਂ ਕੋਲ ਹੋਏਗਾ? ਸਰਕਾਰ ਨੂੰ ਜ਼ਿਆਦਾ ਤਾਂ ਨਹੀਂ ਹੈ। ਜਿੰਨਾ ਪੈਸਾ ਮੇਰੇ ਖਿਆਲ ਉਹਨਾਂ ਨੇ ਇੱਕ ਸਕੂਲ ਤੇ ਲਾਇਆ, ਉਹਨਾਂ ਸਰਕਾਰ ਦਾ ਵੱਧ ਬਜਟ ਹੋਣਾ ਐਡ ਦੇ ਉੱਤੇ। ਜਿੱਦਾਂ ਟੀਵੀ ਚੈਨਲਾਂ ਦੇ ਐਡ ਦਿੰਦੇ ਨੇ ਤੁਹਾਨੂੰ, ਇਸ਼ਤਿਹਾਰ ਹੋਰਡਿੰਗ ਲੱਗੇ ਨਜ਼ਰ ਆਉਂਦੇ ਨੇ, ਕਿੰਨਾ ਪੈਸਾ ਖਰਚ ਕਰਦੇ ਨੇ। ਇਹੋ ਹੀ ਪੈਸਾ ਆਪਾਂ ਚਾਹੁੰਦੇ ਆ ਕਿ ਲੋਕਾਂ ਦੀ ਸਹੂਲਤ ਵਾਸਤੇ ਯੂਜ਼ ਹੋਵੇ, ਕਿ ਲੋਕਾਂ ਨੂੰ ਬੈਨੀਫਿਟ ਮਿਲੇ।
ਇੱਕ ਇਹ ਵੀ ਗੱਲ ਤੇ ਹੈਗੀ ਹੈ ਨਾ ਕਿ ਜੇ ਸ਼ਾਇਦ ਕੰਮ ਹੈ ਵਾ ਤੇ ਫਿਰ ਹੋਰਡਿੰਗ ਲਾਉਣ ਦੀ ਕੀ ਲੋੜ ਹੈ?
ਸਰ ਦੇਖੋ, ਮੈਂ ਕਹਿੰਦਾ ਕਿ ਪੰਜਾਬ ਸਰਕਾਰ ਦਾ ਸਭ ਤੋਂ ਵੱਡਾ ਸ਼ਲਾਘਾਯੋਗ ਕਦਮ ਹੈਗਾ ਬਿਜਲੀ ਦਾ, ਜਿਹੜਾ 600 ਯੂਨਿਟ ਫ੍ਰੀ ਦੇ ਰਹੇ ਨੇ। ਤੁਹਾਨੂੰ ਵੀ ਮਿਲਦਾ ਪਿਆ, ਮੈਨੂੰ ਵੀ ਮਿਲਦਾ ਪਿਆ, ਇਹਨਾਂ ਨੂੰ ਵੀ ਮਿਲਦਾ ਪਿਆ, ਉਹਨਾਂ ਨੂੰ ਵੀ ਮਿਲਦਾ ਪਿਆ। ਆਪ ਨੂੰ ਬੋਰਡ ਲਾ ਕੇ ਦੱਸਣ ਦੀ ਲੋੜ ਹੀ ਨਹੀਂ ਉਹਦੇ 'ਚ। ਇਹ ਕੰਮ ਮੈਂ ਸਰਕਾਰ ਦਾ ਮੰਨਦਾ। ਹੁਣ ਦੂਜਾ ਹੈਗਾ ਸਰਕਾਰ ਦਾ ਕੰਮ ਆ ਜਿਹੜੇ ਇਹਨਾਂ ਨੇ ਮਹੱਲਾ ਕਲੀਨਿਕ ਖੋਲੇ ਆ, ਉਹ 'ਚ ਦਵਾਈ ਤੁਹਾਨੂੰ ਵੀ ਮਿਲਦੀ ਵੀ, ਮੈਨੂੰ ਵੀ ਮਿਲਦੀ ਵੀ, ਮੈਨੂੰ ਦੱਸਣ ਦੀ ਕੀ ਲੋੜ ਆ ਉਹਦੇ 'ਚ? ਮੈਨੂੰ ਤਾਂ ਮਿਲਦੀ ਵੀ ਹੈ।
ਇਹ ਇਸ਼ਤਿਹਾਰਬਾਜ਼ੀ ਬਿਨਾਂ
ਇਹ ਬੰਦ ਹੋਣੀ ਚਾਹੀਦੀ ਹੈ, ਪਰ ਸਰਕਾਰਾਂ ਦਾ ਕੰਮ ਹੀ ਇੱਥੋਂ ਚੱਲਦਾ ਜੀ, ਕੀ ਕਰਨੋਂ।
ਮੈਂ ਹੋਰ ਲੋਕਾਂ ਨਾਲ ਵੀ ਗੱਲ ਕੀਤੀ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਨਜ਼ਰੀਏ ਨੂੰ ਦੇਖਦੇ ਹੋ ਕਿ ਸਰਕਾਰ ਦੇ, ਮੁੱਖ ਮੰਤਰੀ ਪੰਜਾਬ ਦੇ ਜਾਂ ਸਰਕਾਰਾਂ ਦੇ ਵੱਡੇ ਵੱਡੇ ਹੋਰਡਿੰਗਸ ਲੱਗੇ ਹੁੰਦੇ, ਉੱਥੇ ਲਿਖਿਆ ਹੁੰਦਾ, ਦਾਅਵੇ ਕੀਤੇ ਗਏ ਹੁੰਦੇ ਆ, ਚੰਗੀ ਸਿਹਤ ਸਹੂਲਤ ਦੇ ਰਹੇ ਆ, ਮੁਫਤ ਬਿਜਲੀ ਦੇ ਰਹੇ ਆ, ਹੋਰ ਕਈ ਇਹੋ ਜਿਹੇ। ਕਿੰਨਾ ਕੁ ਜਾਇਜ਼ ਸਮਝਦੇ ਹੋ?
ਸਰ, ਇਹ ਤੇ ਦੇਖੋ ਸਰਕਾਰਾਂ ਕੋਈ ਵੀ ਹੈ, ਪਰ ਇਹ ਜਿਹੜੇ ਹੋਰਡਿੰਗ ਇਹ ਲੱਗਣੇ ਨਹੀਂ ਵੈਸੇ ਚਾਹੀਦੇ। ਜੋ ਸਹੂਲਤਾਂ ਹੈਗੀ ਹੈ ਤੇ ਆਮ ਜਨਤਾ ਨੂੰ ਪਤਾ ਹੀ ਹੋਏਗਾ, ਜੋ ਅਸੀਂ ਹਸਪਤਾਲਾਂ 'ਚ ਜਾਂਦੇ ਆ ਜਾਂ ਕਿਤੇ ਜਾਂਦੇ ਆ ਕਿ ਹਾਂ ਸਾਨੂੰ ਸਹੂਲਤਾਂ ਮਿਲਦੀ ਪਈ ਹੈ। ਹੋਰਡਿੰਗ ਦਾ ਤੇ ਬਸ ਖਰਚਾ ਹੀ ਹੈ, ਸਰਕਾਰ ਦੇ ਉੱਤੇ ਹੀ ਜ਼ਿਆਦਾ ਪੈਂਦਾ ਹੈ, ਉਹ ਆਮ ਜਨਤਾ ਦੇ ਉੱਤੇ ਇਹ ਸਰਕਾਰ ਦਾ ਭਾਰ ਪੈਂਦਾ ਹੈਗਾ। ਜੋ ਇਹ ਚੀਜ਼ਾਂ ਦੀ ਸਹੂਲਤਾਂ ਜਾਂ ਅਖਬਾਰ ਦੇ ਵਿੱਚ ਕੱਢਣਾ, ਤੇ ਉਨੀ ਚੀਜ਼ ਨੂੰ ਪੜ੍ਹਾਈ ਵੱਲ ਖਿਆਲ ਕੀਤਾ ਜਾਵੇ, ਬੱਚਿਆਂ ਦੀ ਨੀਡ ਜਿਹੜੇ ਅੱਜ ਕੱਲ੍ਹ ਲੋੜ ਹੈ, ਹਸਪਤਾਲਾਂ ਦੇ ਵਿੱਚ ਬੜੀਆਂ ਮਸ਼ੀਨਾਂ ਦੀ ਲੋੜ ਹੈ। ਤਕਰੀਬਨ ਹੀ ਬਟਾਲਾ ਹਸਪੀਟਲ ਦੀ ਗੱਲ ਕਰੀਏ, ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ ਆਪਣੇ ਮਰੀਜ਼ਾਂ ਨੂੰ ਲੈ ਕੇ ਜਾਂ ਤਕਰੀਬਨ ਹੀ ਅੰਮ੍ਰਿਤਸਰ ਰੈਫਰ ਕੀਤਾ ਜਾਂਦਾ। ਜਿਹੜੀਆਂ ਚੀਜ਼ਾਂ ਅੰਮ੍ਰਿਤਸਰ ਰੈਫਰ ਨੂੰ ਕੀਤੀਆਂ ਜਾਂਦੀਆਂ, ਬਟਾਲਾ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਸਹੂਲਤਾਂ ਕਰਨੀਆਂ ਚਾਹੀਦੀਆਂ। ਹੋਰਡਿੰਗ ਮਤਲਬ ਕਿ ਅਖਬਾਰਾਂ ਦੇ ਵਿੱਚ ਜਾਂ ਇਸ਼ਤਿਹਾਰ ਵੱਡੇ ਮਤਲਬ ਕਿ ਲੱਗਣ ਕਰਕੇ ਕੋਈ ਇੰਨਾ ਖਾਸ ਫਰਕ ਨਹੀਂ ਪੈਂਦਾ। ਮਤਲਬ ਕਿ ਜਿਹੜੀ ਚੀਜ਼ ਦੀ ਜੋ ਸਰਕਾਰ ਨੇ ਕੋਈ ਫਾਇਦਾ ਕਿਸੇ ਨੂੰ ਦਿੱਤਾ, ਪਬਲਿਕ ਹੀ ਮੂੰਹੋਂ ਪਬਲਿਕ ਬੋਲੇ ਕਿ ਹਾਂ ਇਹ ਚੀਜ਼ ਸਹੂਲਤਾਂ ਹੈਗੀ ਹੈ। ਮਤਲਬ ਕਿ ਦਿਖਾਵਾ ਨਹੀਂ ਹੈ, ਮਤਲਬ ਕਿ ਦਿਖਾਵਾ ਜ਼ਿਆਦਾ ਵਾ, ਕੰਮ ਨਹੀਂ ਅੰਦਰ ਹੈਗਾ।
ਇਹ ਦਿਖਾਵਾ ਜ਼ਿਆਦਾ, ਕੰਮ ਨਹੀਂ ਹੈਗਾ, ਇਹ ਚੀਜ਼ ਤੁਸੀਂ ਵੀ ਕਹਿੰਦੇ ਹੋ। ਤੇ ਇਹਨੂੰ ਕਿੱਦਾਂ ਸਮਝਦੇ ਹੋ ਜਦੋਂ ਪੰਜਾਬ ਤੋਂ ਦੂਸਰੇ ਸੂਬਿਆਂ ਦੇ ਵਿੱਚ ਵੀ ਇਹ ਇਸ਼ਤਿਹਾਰ ਪੰਜਾਬ ਦੇ ਹੀ ਲੱਭਣ?
ਤਾਂ ਕੀ ਉਹਨੂੰ ਕੀ ਕਵਾਂਗੇ?
ਦੇਖੋ ਫਿਰ ਸਰ, ਇਹ ਤੇ ਸਰਕਾਰ ਦੀ ਪਾਲਿਸੀ ਹੋ ਗਈ ਨਾ ਕਿ ਆਪਾਂ ਪੰਜਾਬ ਦੇ ਵਿੱਚ ਬੜਾ ਵਧੀਆ ਕੰਮ ਕਰਨ ਦੇ ਆ ਤੇ ਦੇਖੋ ਸਾਡੀ ਬਲਕਿ ਬਾਹਰ ਵੀ ਹੋਲਡਿੰਗ ਲੱਗ। ਸਰਕਾਰ ਦਾ ਹੀ ਹੈ ਕਿ ਆਪਾਂ ਸਾਰਾ ਮਤਲਬ ਕਿ ਆਪਣੀ ਸਰਕਾਰ ਹੋਰ ਵੀ ਸਟੇਟ ਦੇ ਵਿੱਚ ਜਾ ਕੇ ਬਣਾਈਏ। ਉਹ ਤੇ ਸਰਕਾਰ, ਪੰਜਾਬ ਸਰਕਾਰ ਤੇ ਜਿਹੜੇ ਪੰਜਾਬ ਦੇ ਲੋਕ ਰਹੇ ਨੇ, ਉਹੀ ਆਪਣੀ ਸਹੂਲਤਾਂ ਸਹੀ ਦੱਸਣਗੇ ਆਪਣੇ ਰਿਸ਼ਤੇਦਾਰਾਂ ਨੂੰ, ਸਟੇਟ ਨੂੰ ਕਿ ਬਹੁਤ ਵਧੀਆ ਚੱਲ ਰਹੀ ਹੈ, ਫੇਰ ਹੀ ਉਹਨਾਂ ਨੂੰ ਮੰਨਣਗੇ। ਇਹ ਤੇ ਆਪਣੀ ਮਸ਼ਹੂਰੀ ਵਾਸਤੇ ਹੀ ਹੈ ਹੋਰ ਸਟੇਟਾਂ ਦੇ ਵਿੱਚ ਜਾਣਾ।
ਇਹ ਸਰਕਾਰ, ਇਹ ਪੈਸਾ ਜਿਹੜਾ ਖਰਚ ਹੋ ਰਿਹਾ ਲੋਕਾਂ ਦਾ
ਪੰਜਾਬ ਦੇ ਲੋਕਾਂ ਦਾ ਪੈਸਾ ਹੈ, ਲੋਕ ਆਪਣੇ ਬੋਝ ਪਾ ਰਹੇ ਲੋਕਾਂ ਦੇ ਵੱਧ ਪੈ ਰਿਹਾ ਜੀ, ਲੋਕਾਂ ਦੇ ਵੱਧ ਪੈ ਰਿਹਾ। ਮੁਫਤ ਬਿਜਲੀ ਜਿਹੜੀ ਦੇਣੀ ਬੜੀ ਵਧੀਆ ਗੱਲ ਹੈ, ਲੇਕਿਨ ਕਹਿਣ ਦਾ ਭਾਵ ਮੁਫਤ ਬਿਜਲੀ ਨਾਲੋਂ ਯੂਨਿਟ ਸਸਤਾ ਹੋ ਜਾਂਦਾ ਤੇ ਸਭ ਨਾਲੋਂ ਵਧੀਆ ਗੱਲ ਹੀ ਇਹ ਗੱਲ ਹੈ।
ਮੁਫਤ ਵਾਲਾ ਕੰਮ ਜਿਹੜਾ ਉਹ ਔਖਾ। ਫ੍ਰੀਬੀਜ਼ ਪਹਿਲਾਂ ਵੀ ਆਪਾਂ ਗੱਲ ਕਰਦੇ ਰਹੇ, ਫ੍ਰੀਬੀਜ਼ ਦੇ ਉੱਤੇ ਤੇ ਸ਼ਾਇਦ ਕਈ ਐਸਾ ਵਰਗ ਵੀ, ਬਹੁਤ ਵਰਗ ਹੈਗਾ ਜਿਹੜਾ ਫ੍ਰੀਬੀਜ਼ ਦੇ ਖਿਲਾਫ ਆ ਕਿ ਫ੍ਰੀਬੀਜ਼ ਨਹੀਂ ਮਿਲਣੀਆਂ ਚਾਹੀਦੀਆਂ। ਲੇਕਿਨ ਅੱਜ ਮੁੱਦਾ ਸੀ ਹੋਰਡਿੰਗਸ ਦਾ ਔਰ ਹੋਰਡਿੰਗਸ ਦੇ ਮੁੱਦੇ ਤੇ ਗੱਲ ਕੀਤੀ। ਹੋਰ ਵੀ ਲੋਕ ਰਾਏ ਲੈਨੇ ਆ, ਇੱਥੇ ਚੱਲ ਫਿਰ ਕੇ ਲੋਕਾਂ ਨਾਲ ਹੀ ਗੱਲ ਕਰਦੇ ਆ, ਦੁਕਾਨਦਾਰਾਂ ਨਾਲ ਗੱਲ ਕਰ ਰਹੇ ਆ। ਇੱਕ ਐਸੀ ਲੋਕ ਰਾਏ ਕਿ ਜਿਹੜੀ ਚੱਲ ਕੇ ਆਮ ਦੁਕਾਨਦਾਰਾਂ ਨਾਲ ਹੀ ਗੱਲ ਕੀਤੀ ਜਾਂਦੀ। ਭਾਜੀ, ਕਿੱਦਾਂ ਦੇਖਦੇ ਹੋ ਕਿ ਸਰਕਾਰ ਵੱਲੋਂ ਵੱਡੇ ਵੱਡੇ ਇਸ਼ਤਿਹਾਰ ਲਗਾਏ ਜਾਂਦੇ ਨੇ, ਪੰਜਾਬ ਸਰਕਾਰ ਨੇ ਕੀ ਕੀ ਦਾਅਵੇ ਕੀਤੇ, ਕੀ ਕੀ ਕੰਮ ਕੀਤੇ, ਅਕਸਰ ਹੀ ਆਪਾਂ ਦੇਖਦੇ ਆ ਸੜਕਾਂ ਦੇ ਉੱਤੇ ਦੇਖਣ ਨੂੰ ਮਿਲਦੇ ਆ, ਅਖਬਾਰਾਂ ਦੇ ਵਿੱਚ ਵੱਡੇ ਇਸ਼ਤਿਹਾਰ, ਕਿੰਨਾ ਕੁ ਜਾਇਜ਼ ਸਮਝਦੇ ਹੋ ਇਸ ਐਡਵਰਟਾਈਜ਼ਮੈਂਟ?
ਦੇਖੀਏ, ਇਹ ਕਿਹੜੀ ਐਡਵਰਟਾਈਜ਼ਮੈਂਟ ਹੈ ਸਰਕਾਰ ਵੱਲੋਂ ਕਿਹੜੀ ਕੀਤੀ ਜਾਂਦੀ ਆ, ਮੈਂ ਸਮਝਣਾ ਇਹ ਸਰਕਾਰ ਆਪਣੀਆਂ ਉਪਲਬਧੀਆਂ ਤਾਂ ਗਿਣਾਉਂਦੀ ਹੋਏਗੀ, ਲੇਕਿਨ ਇਹ ਵੇਸਟੇਜ ਹੈ ਪੈਸਿਆਂ ਦੀ। ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਕੰਮ ਤੇ ਲੋਕਾਂ ਨੂੰ ਪਤਾ ਹੁੰਦਾ ਜਿਹੜੇ ਕੰਮ ਹੋ ਰਹੇ ਆ, ਸਰਕਾਰ ਕਰਦੀ ਆ, ਲੋਕਾਂ ਵਾਸਤੇ ਕਰਦੀ, ਲੋਕਾਂ ਨੂੰ ਪਤਾ, ਲੇਕਿਨ ਇੰਨੀ ਐਡਵਰਟਾਈਜ਼ਮੈਂਟ, ਇੰਨੀ ਐਡ ਸਰਕਾਰ ਵੱਲੋਂ, ਕਿਸੇ ਵੀ ਸਰਕਾਰ ਵੱਲੋਂ, ਮੈਂ ਇੱਕ ਸਰਕਾਰ, ਇੱਕ ਪਾਰਟੀ ਦਾ ਨਾਂ ਨਹੀਂ ਲੈਂਦਾ, ਨਹੀਂ ਕੀਤੀ ਜਾਣੀ ਚਾਹੀਦੀ। ਕਿਉਂ? ਕਿਉਂਕਿ ਪੈਸਾ ਬਹੁਤ ਲੱਗਦਾ ਵਾ ਇਹਦੇ ਨਾਲ, ਜਿਹੜੀ ਵੇਸਟੇਜ ਮਨੀ ਆ ਔਰ ਜਿਹੜੀ ਮਨੀ ਆ ਰੁਪਈਆ ਤੇ ਲੋਕਾਂ ਦਾ, ਜਨਤਾ ਦਾ ਵਾ। ਜਨਤਾ ਉਹਨਾਂ ਟੈਕਸ ਲਾਈ। ਤੁਸੀਂ ਦੇਖੋ, ਜੇ ਇੱਕ ਕਾਰ ਲੈਂਦੇ ਆ, ਕਾਰ ਉੱਤੇ ਜੀਐਸਟੀ, ਪੈਟਰੋਲ ਪਵਾਉਂਦੇ ਉਹਦੇ ਉੱਤੇ ਜੀਐਸਟੀ, ਫਿਰ ਟੋਲ ਟੈਕਸ ਅਸੀਂ ਦਿੰਦੇ ਆ, ਬਹੁਤ ਹੀ ਟੈਕਸ ਸਾਨੂੰ ਟੈਕਸ ਤੇ ਟੈਕਸ ਸਾਨੂੰ ਦੇਣਾ ਪੈਂਦਾ, ਦੁਕਾਨਦਾਰਾਂ ਨੂੰ ਵੀ, ਹਰ ਇੱਕ ਨੂੰ। ਸੋ ਇਹ ਟੈਕਸ ਵੀ ਘੱਟ ਹੋਣੇ ਚਾਹੀਦੇ ਆ। ਉਹ ਟੈਕਸ ਕਦੇ ਘਟਣਗੇ ਜੇ ਸਰਕਾਰ ਫਜ਼ੂਲ ਖਰਚੀ ਨੂੰ ਬੰਦ ਕਰੇ। ਸਾਡੀ ਇਹ ਰਾਏ ਆ ਕਿ ਇਹ ਜਿਹੜੀ ਐਡਵਰਟਾਈਜ਼ਮੈਂਟ ਹੈ, ਇਹ ਯਾਨੀ ਕਿ ਮਤਲਬ ਕਿ ਬਹੁਤ ਬੰਦ ਹੋਣੀ ਚਾਹੀਦੀ ਆ, ਨਹੀਂ ਘਟਾ ਦੇਣੀ ਚਾਹੀਦੀ ਆ।
ਬਿਲਕੁਲ, ਜਦੋਂ ਸੂਬਾ ਸਰਕਾਰ, ਇਹੀ ਸੂਬਾ ਸਰਕਾਰ ਦੇ 3 ਸਾਲ ਪਹਿਲਾਂ ਸੱਤਾ ਚ ਆਈ ਤਾਂ ਸ਼ਾਇਦ ਵੀਆਈਪੀ ਕਲਚਰ ਤੇ ਐਡਵਰਟਾਈਜ਼ਮੈਂਟ ਨੂੰ ਇਹਨਾਂ ਨੇ ਵੀ ਮੰਨਿਆ ਕਿ ਫਜ਼ੂਲ ਖਰਚੀ ਹੈ, ਭਗਵੰਤ ਮਾਨ ਖੁਦ ਕਹਿੰਦੇ ਰਹੇ। ਹੁਣ ਅੱਜ ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ?
ਹਾਂ, ਇਹ ਗਲਤ ਵਾ। ਦੇਖੋ, ਕਹਿਣੀ ਔਰ ਕਥਨੀ ਵਿੱਚ ਫਰਕ ਨਹੀਂ ਹੋਣਾ ਚਾਹੀਦਾ। ਕਥਨੀ ਔਰ ਕਰਨੀ ਵਿੱਚ ਇਹ ਅੰਤਰ ਹੈ ਕਿ ਇਹ ਨਹੀਂ ਹੋਣਾ ਚਾਹੀਦਾ। ਜੋ ਕਹਿਣਾ ਵਾ ਉਹੀਓ ਕਰਨਾ ਚਾਹੀਦਾ ਵਾ। ਸੋ ਅਸੀਂ ਇਹ ਸਮਝਦੇ ਹਾਂ ਕਿ ਜਿਹੜੀ ਹੋਰਡਿੰਗ ਆ ਜਾਂ ਜਿਹੜੀ ਐਡਵਰਟਾਈਜ਼ਮੈਂਟ ਅਖਬਾਰਾਂ ਦੇ ਵਿੱਚ, ਇਹ ਇੰਨੀ ਜ਼ਿਆਦਾ ਨਹੀਂ ਹੋਣੀ ਚਾਹੀਦੀ।
ਬਿਲਕੁਲ, ਤੁਸੀਂ ਦੇਖਿਆ ਕਿ ਅੱਜ ਪੰਜਾਬ ਸਰਕਾਰ ਦੇ ਅਕਸਰ ਹੀ ਵੱਡੇ ਵੱਡੇ ਇਸ਼ਤਿਹਾਰ ਚਾਹੇ ਕਿਤੇ ਵੀ ਦੇਖਣ ਨੂੰ ਮਿਲਣ ਜਾਂ ਇੱਥੋਂ ਤੱਕ ਕਿ ਹੋਰਡਿੰਗਸ ਦੀ ਗੱਲ ਕਰੀਏ ਤੇ ਸੜਕਾਂ ਦੇ ਉੱਤੇ, ਮੇਨ ਵੱਡੀਆਂ ਸਾਈਟਸ ਦੇ ਉੱਤੇ, ਚਾਹੇ ਉਹ ਪਬਲਿਕ ਪਲੇਸਿਸ ਦੀਆਂ ਮਹਿੰਗੀਆਂ ਸਾਈਟਸ ਨੇ, ਉੱਥੇ ਵੀ ਵੱਡੇ ਬੋਰਡ ਦੇਖਣ ਨੂੰ ਮਿਲਦੇ ਨੇ। ਲੇਕਿਨ ਆਮ ਲੋਕਾਂ ਦੀ ਰਾਏ ਹੈ, ਲੋਕ ਰਾਏ ਇਹ ਕਹਿੰਦੀ ਹੈ ਕਿ ਇਹ ਲੋਕਾਂ ਦਾ ਪੈਸਾ, ਲੋਕਾਂ ਦਾ ਦਿੱਤੇ ਹੋਏ ਟੈਕਸ ਦਾ ਪੈਸਾ, ਇਹਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਇਹ ਦੁਰਵਰਤੋਂ ਲੱਗਦੀ ਹੈ, ਕਿਉਂਕਿ ਜੇ ਕੰਮ ਕੀਤੇ ਨੇ ਤੇ ਕੰਮ ਲੋਕਾਂ ਲਈ ਕੀਤੇ ਨੇ ਤੇ ਲੋਕ ਉਹਨਾਂ ਦੇ ਨਾਲ ਨੇ, ਲੋਕ ਬੋਲਦੇ ਨੇ। ਅਗਰ ਕੱਲੇ ਦਾਅਵੇ ਹੀ ਨੇ ਔਰ ਹੋਰਡਿੰਗਸ ਲਗਾ ਕੇ ਦੱਸਣ ਦੀ ਕੀ ਲੋੜ ਹੈ? ਇਸ ਕਰਕੇ ਇਸ ਹੋਰਡਿੰਗਸ ਦੀ ਜਿਹੜੀ ਲੋਕ ਰਾਏ ਸਾਹਮਣੇ ਇਹ ਆਈ ਕਿ ਇਹ ਇਸ਼ਤਿਹਾਰਬਾਜ਼ੀ ਨੂੰ ਘੱਟ ਹੋਣਾ ਚਾਹੀਦਾ, ਕਮ ਸੇ ਕਮ ਘੱਟ ਹੋਣਾ ਚਾਹੀਦਾ। ਜੇ ਬੰਦ ਨਹੀਂ ਹੋ ਸਕਦੀ ਤੇ ਕਮ ਸੇ ਕਮ ਘਟਾ ਦੇਣਾ ਚਾਹੀਦਾ, ਤਾਂ ਕਿ ਇਹ ਲੋਕਾਂ ਦਾ ਪੈਸਾ ਲੋਕਾਂ ਤੱਕ ਸਹੀ ਤਰੀਕੇ ਨਾਲ ਵਰਤਿਆ ਜਾਵੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Ritam ਨਿਊਜ਼ ਲਈ ਗੁਰਦਾਸਪੁਰ ਤੋਂ।